ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਲਈ ਸਭ ਤੋਂ ਪਹਿਲਾਂ ਕੁਰੂਕਸ਼ੇਤਰ ਜਾਣਾ। ਪੂਰਬ ਵੱਲ ਨੂੰ ਸਫ਼ਰ ਕਰਦੇ ਕਰਦੇ ਅਤੇ ਹਰ ਥਾਂ ਭੁੱਲਿਆਂ ਭਟਕਿਆਂ ਨੂੰ ਰਾਹੇ ਪਾਉਂਦੇ, ਸਾਈਂ ਨਾਲੋਂ ਟੁੱਟਿਆਂ ਨੂੰ ਕਰਤਾਰ ਨਾਲ ਜੋੜਦੇ ਅਤੇ ਨੀਚਾਂ ਨਿਮਾਣਿਆਂ ਨੂੰ ਉੱਚੇ ਤੇ ਮਾਣ ਵਾਲੇ ਬਣਾਉਂਦੇ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਪੁੱਜੇ। ਉੱਥੇ ਉਸ ਸਮੇਂ ਸੂਰਜ ਗ੍ਰਹਿਣ ਦੇ ਕਾਰਨ ਹਿੰਦੁਸਤਾਨ ਭਰ ਵਿੱਚ ਹਿੰਦੂ ਆ ਕੇ ਜੁੜੇ ਹੋਏ ਸਨ। ਗੁਰੂ ਜੀ ਨੇ ਇਹ ਨੇਮ ਬਣਾ ਲਿਆ ਹੋਇਆ ਸੀ ਕਿ ਇਹੋ ਜਿਹੇ ਇਕੱਠ ਉੱਤੇ ਪਹੁੰਚ ਕੇ ਲੋਕਾਂ ਦੇ ਭਰਮ ਨਿਵਰਤ ਕੀਤੇ ਜਾਣ, ਉਹਨਾਂ ਦੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਉਹਨਾਂ ਦੇ ਮਨ ਨੂੰ ਗਿਆਨ ਦਾ ਚਾਨਣ ਦਿੱਤਾ ਜਾਵੇ ਅਤੇ ਉਹਨਾਂ ਨੂੰ ਸੱਚ ਧਰਮ ਦੇ ਰਾਹੇ ਪਾਇਆ ਜਾਵੇ। ਗੁਰੂ ਜੀ ਜਾਣਦੇ ਸਨ ਕਿ ਗ੍ਰਹਿਣ ਬਾਰੇ ਹਿੰਦੂਆਂ ਵਿੱਚ ਕੀ ਕੀ ਭਰਮ ਵਹਿਮ ਪ੍ਰਚਲਿਤ ਸਨ ਅਤੇ ਉਹਨਾਂ ਭਰਮਾਂ ਦਾ ਫਾਇਦਾ ਉਠਾ ਕੇ ਬ੍ਰਾਹਮਣ ਕਿਵੇਂ ਆਮ ਭੋਲੇ ਲੋਕਾਂ ਨੂੰ ਠੱਗਿਆ ਲੁੱਟਿਆ ਕਰਦੇ ਸਨ। ਆਪ ਜਾਣਦੇ ਸਨ ਕਿ ਗ੍ਰਹਿਣ ਸੰਬੰਧੀ ਇਹ ਭਰਮ ਵਹਿਮ ਇਹ ਸੀ ਕਿ ਜਿੰਨਾ ਚਿਰ ਗ੍ਰਹਿਣ ਲੱਗਾ ਰਹੇ ਉਨਾ ਚਿਰ ਅੱਗ ਨਹੀਂ ਬਾਲਣੀ ਅਤੇ ਕੁਝ ਰਿੰਨ੍ਹਣਾ, ਪਕਾਉਣਾ ਅਤੇ ਖਾਣਾ ਪੀਣਾ ਵੀ ਨਹੀਂ ਚਾਹੀਦਾ। ਗੁਰੂ ਜੀ ਇਹ ਭਰਮ ਮਿਟਾਉਣਾ ਚਾਹੁੰਦੇ ਸਨ। ਆਪ ਇੱਕ ਤਾਲ ਦੇ ਕੰਢੇ ਡੇਰਾ ਲਾ ਬੈਠੇ। ਲੋਕੀ ਇਸ਼ਨਾਨ ਤੇ ਦਾਨ ਵਿੱਚ ਰੁੱਝੇ ਹੋਏ ਸਨ। ਲੋਕਾਂ ਨੂੰ ਇਹ ਭਰਮ ਪਾਇਆ ਹੋਇਆ ਸੀ ਕਿ ਗ੍ਰਹਿਣ ਤਦ ਲੱਗਦਾ ਹੈ ਜਦ ਰਾਹੂ ਤੇ ਕੇਤੂ ਰਾਖਸ਼ ਸੂਰਜ ਪਾਸੋਂ ਆਪਣਾ ਕਰਜ਼ਾ ਮੰਗਦੇ ਅਤੇ ਉਸ ਨੂੰ ਕਾਬੂ ਕਰਨ ਦੇ ਯਤਨ ਕਰਦੇ ਹਨ। ਜੇ ਉਹ ਦੋਵੇਂ ਇਸ ਯਤਨ ਵਿੱਚ ਸਫਲ ਹੋ ਜਾਣ ਤਾਂ ਦੁਨੀਆ ਵਿੱਚ ਹਨੇਰਾ ਹੀ ਹਨੇਰਾ ਹੋ ਜਾਵੇਗਾ। ਇਸ ਖਤਰੇ ਨੂੰ ਦੂਰ ਕਰਨ ਲਈ ਇਸ ਤੀਰਥ ਤੇ ਜੁੜ ਕੇ ਪੂਜਾ ਅਰਦਾਸ ਕਰਨੀ ਚਾਹੀਦੀ ਹੈ। ਬ੍ਰਾਹਮਣਾਂ ਨੇ ਸ਼ਰਧਾਲੂਆਂ ਨੂੰ ਇਹ ਨਿਸ਼ਚੈ ਕਰਾਇਆ ਹੋਇਆ ਸੀ ਕਿ ਗ੍ਰਹਿਣ ਵੇਲੇ ਇਸ਼ਨਾਨ ਕਰਕੇ ਬ੍ਰਾਹਮਣਾਂ ਨੂੰ ਦਾਨ ਦੇਣ ਨਾਲ ਸੂਰਜ ਨੂੰ ਰਾਖਸ਼ਾਂ ਦੇ ਪੰਜੇ ਵਿੱਚੋਂ ਛੁਡਾਇਆ ਜਾ ਸਕਦਾ ਹੈ ਅਤੇ ਛੁਡਾਉਣਾ ਚਾਹੀਦਾ ਹੈ। ਮਰਦਾਨਾ ਕੀਰਤਨ ਕਰ ਰਿਹਾ ਸੀ ਤੇ ਗੁਰੂ ਜੀ ਕਰਤਾਰ ਦੇ ਧਿਆਨ ਵਿੱਚ ਮਗਨ ਬੈਠੇ ਸਨ। ਤੀਰਥ ਯਾਤਰੂਆਂ ਨੇ ਇਸ ਕੀਰਤਨ ਵੱਲ ਘੱਟ ਵੱਧ ਹੀ ਧਿਆਨ ਦਿੱਤਾ। ਉਹ ਤਾਂ ਆਪਣੇ ਪਾਪ ਧੋਣ ਅਤੇ ਸੂਰਜ ਨੂੰ ਰਾਖਸ਼ਾਂ ਦੇ ਪੰਜੇ ਤੋਂ ਛੁਡਾਉਣ ਦੇ ਯਤਨ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਇਸ ਰੌਲੇ ਰੱਪੇ ਵਿੱਚ ਸ਼ਬਦ ਸੁਣਨ ਦਾ ਵੇਲ ਕਿੱਥੇ।
ਇਸ ਵੇਲੇ ਇੱਕ ਰਾਣੀ ਤੇ ਉਸ ਦਾ ਪੁੱਤਰ ਆ ਪੁੱਜੇ। ਗੁਰੂ ਜੀ ਦੇ ਚਿਹਰੇ ਦਾ ਨੂਰ ਜਲਾਲ ਤੱਕ ਕੇ ਉਹ ਮੋਹਿਤ ਹੋ ਗਏ। ਉਹਨਾਂ ਨੇ ਮੱਥਾ ਟੇਕਿਆ ਅਤੇ ਜਿਹੜੀ ਇੱਕੋ ਇੱਕ ਚੀਜ਼ ਉਹਨਾਂ ਪਾਸ ਸੀ, ਉਹ ਭੇਟ ਚਾੜ੍ਹੀ। ਉਹ ਸੀ ਇੱਕ ਹਿਰਨ, ਜਿਹੜਾ ਰਾਣੀ ਦੇ ਪੁੱਤਰ ਨੇ ਰਾਹ ਵਿੱਚ ਆਉਂਦਿਆਂ ਸ਼ਿਕਾਰ ਕੀਤਾ ਸੀ। ਫਿਰ ਉਹ ਯੁਵਰਾਜ ਨੇ ਆਪਣਾ ਦੁੱਖ ਗੁਰੂ ਜੀ ਨੂੰ ਆਖ ਸੁਣਾਇਆ ਅਤੇ ਬੇਨਤੀ ਕੀਤੀ ਕਿ ਕੋਈ ਅਜਿਹੀ ਅਸੀਸ ਦਿਓ ਜਿਹੜੀ ਰੇਖ ਵਿੱਚ ਮੇਖ ਮਾਰੋ ਕਿ ਮੇਰਾ ਖੋਹਿਆ ਜਾਂ ਚੁੱਕਿਆ ਰਾਜ ਭਾਗ ਮੁੜ ਮੈਨੂੰ ਪ੍ਰਾਪਤ ਹੋ ਜਾਵੇ। ਗੁਰੂ ਜੀ ਨੇ ਉੱਤਰ ਦਿੱਤਾ, ਹੇ ਯੁਵਰਾਜ, ਸਭ ਕੁਝ ਸਿਰਜਣਹਾਰ ਦੇ ਵੱਸ ਹੈ। ਜੇ ਤੂੰ ਉਸ ਦੇ ਨਾਮ ਵਿੱਚ ਲੱਗ ਜਾਵੇਂ, ਉਸ ਦੇ ਭਾਣੇ ਵਿੱਚ ਹਰ ਹਾਲ ਪ੍ਰਸੰਨ ਰਹਿਣ ਦਾ ਪ੍ਰਣ ਕਰ ਲਵੇਂ ਅਤੇ ਇੱਕ ਪੱਕੀ ਪਕਾ ਲਵੇਂ ਕਿ ਜੇ ਰਾਜ ਭਾਗ ਮਿਲ ਗਿਆ ਤਾਂ ਇਸ ਨੂੰ ਪ੍ਰਜਾ ਦੀ ਸੇਵਾ ਸਮਝਣਾ ਹੈ, ਤਾਂ ਵੱਡੀ ਗੱਲ ਨਹੀਂ ਕਿ ਤੇਰਾ ਗਿਆ ਹੋਇਆ ਰਾਜ ਫਿਰ ਵਾਪਸ ਮਿਲ ਜਾਵੇ। ਗੁਰੂ ਜੀ ਨੇ ਹੁਕਮ ਦਿੱਤਾ ਕਿ ਮਿਰਗ ਨੂੰ ਕੱਟ-ਕੁੱਟ ਕੇ ਦੇਗਚੇ ਵਿੱਚ ਪਾ ਕੇ ਧਰ ਦਿੱਤਾ ਜਾਵੇ। ਜਦ ਅੱਗ ਦਾ ਧੂੰਆਂ ਉਤਾਂਹ ਨੂੰ ਉੱਠਿਆ ਤਾਂ ਉਸ ਬ੍ਰਾਹਮਣਾਂ ਨੇ ਤੇ ਹੋਰ ਲੋਕਾਂ ਦੀ ਨਜ਼ਰੇ ਪਿਆ। ਉਹਨਾਂ ਸਾਰਿਆਂ ਨੂੰ ਇਹ ਵਹਿਮ ਭਰਮ ਸੀ ਕਿ ਗ੍ਰਹਿਣ ਸਮੇਂ ਅੱਗ ਬਾਲਣੀ ਬੜਾ ਵੱਡਾ ਔਗੁਣ ਹੁੰਦਾ ਹੈ। ਇਸ ਕਰਕੇ ਇਹ ਧੂੰਆਂ ਵੇਖ ਕੇ ਉਹਨਾਂ ਨੂੰ ਬੜਾ ਕ੍ਰੋਧ ਚੜ੍ਹਿਆ। ਉਹ ਭੱਜੇ ਆਏ ਅਤੇ ਰੌਲਾ ਪਾਉਣ ਲੱਗ ਪਏ, ਇਹ ਕੌਣ ਹੈ ਜੋ ਗ੍ਰਹਿਣ ਸਮੇਂ ਚੁੱਲ੍ਹਾ ਗਰਮ ਕਰਕੇ ਬੈਠਾ ਹੈ? ਪਰ ਜਦ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਚੁੱਲ੍ਹੇ ਉੱਪਰ ਧਰਿਆ ਹੋਇਆ ਮਾਸ ਹੈ, ਤਾਂ ਉਹ ਹੋਰ ਵੀ ਵਧੇਰੇ ਭੁੱਤਰ ਉੱਠੇ ਅਤੇ ਲੱਗੇ ਊਲ-ਜਲੂਲ ਬੋਲਣ। ਕੋਈ ਕਹੇ ਕਿ ਇਹ ਕੋਈ ਪਾਪੀ ਹੈ, ਕੋਈ ਕਹੇ ਕਿ ਕੋਈ ਅਧਰਮੀ ਨਾਸਤਕ ਹੈ, ਜਿਹੜਾ ਪ੍ਰਚਲਿਤ ਮਰਿਆਦਾ ਨੂੰ ਭੰਗ ਕਰਨਾ ਚਾਹੁੰਦਾ ਹੈ। ਕਿਸੇ ਨੇ ਕਿਹਾ ਕਿ ਇਹ ਕੋਈ ਨੀਵੀਂ ਜਾਤ ਦਾ ਬੰਦਾ ਹੈ ਅਤੇ ਇਸ ਵਿਵਰਜਿਤ ਅਤੇ ਧਰਮ ਵਿਰੁੱਧ ਕਾਰਜ ਰਾਹੀਂ ਇਹ ਇਸ ਥਾਂ ਤੇ ਸਮੇਂ ਦੀ ਪਵਿੱਤਰਤਾ ਨੂੰ ਨਾਸ ਕਰਨਾ ਚਾਹੁੰਦਾ ਹੈ। ਉਹ ਸਾਰੇ ਕ੍ਰੋਧ ਨਾਲ ਅੰਨ੍ਹੇ ਹੋਏ ਸਨ। ਉਹਨਾਂ ਨੂੰ ਦਾਨ ਦੇਣ ਦੇ ਸਭ ਖਿਆਲ ਭੁੱਲ ਗਏ। ਉਹ ਗੁੱਸੇ ਵਿੱਚ ਆ ਕੇ ਰੌਲਾ ਪਾ ਰਹੇ ਸਨ। ਉਹਨਾਂ ਨੇ ਗੁਰੂ ਜੀ ਦੇ ਦੁਆਲੇ ਝੁਰਮਟ ਘੱਤ ਲਿਆ। ਕੋਈ ਡਰਾਵੇ ਦੇਵੇ, ਕੋਈ ਦੁਰਬਚਨ ਬੋਲੇ, ਕੋਈ ਮਖੌਲ ਕਰੇ ਅਤੇ ਕੋਈ ਸਰਾਪ ਦੇਵੇ। ਗੁਰੂ ਜੀ ਚੁੱਪਚਾਪ ਸ਼ਾਂਤ ਹੋਏ ਬੈਠੇ ਰਹੇ। ਜਦ ਇਹ ਲੋਕ ਹੋਰ ਨੇੜੇ ਹੋਏ ਤਾਂ ਉਹਨਾਂ ਨੇ ਵੇਖਿਆ ਕਿ ਗੁਰੂ ਜੀ ਦਾ ਚਿਹਰਾ ਸ਼ਾਂਤੀ ਤੇ ਇੱਕ ਅਨੋਖੇ ਸਰੂਰ ਨਾਲ ਚਮਕ ਰਿਹਾ ਹੈ। ਉਹਨਾਂ ਵੱਲ ਵੇਖ-ਵੇਖ ਆਪ ਦਿਆਲਤਾ ਭਰੇ ਢੰਗ ਨਾਲ ਮੁਸਕਰਾ ਰਹੇ ਸਨ।
ਇਹ ਝਾਕੀ ਵੇਖ ਕੇ ਉਹਨਾਂ ਦੇ ਭਟਕਦੇ ਦਿਲਾਂ ਦੀ ਭਟਕਣ ਕੁਝ ਦੂਰ ਹੋ ਗਈ, ਕੁਝ ਠੰਢ ਜਿਹੀ ਪਈ। ਆਪ ਦੀ ਅਡੋਲ ਨਿਰਭੈਤਾ ਦਾ ਅਜਿਹਾ ਪ੍ਰਭਾਵ ਪਿਆ ਕਿ ਲੋਕਾਂ ਨੂੰ ਡਰਾਵਿਆਂ ਤੇ ਕੁੱਟਮਾਰ ਦੇ ਸਭ ਖ਼ਿਆਲ ਵਿਸਰ ਗਏ। ਹੋਰ ਨੇੜੇ ਹੋ ਕੇ ਉਹਨਾਂ ਨੇ ਗੁਰੂ ਜੀ ਤੋਂ ਆਪ ਦੇ ਇਸ ਅਨੋਖੇ ਵਰਤਾਰੇ ਬਾਬਤ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਗੁਰੂ ਜੀ ਨੇ ਕਿਹਾ, "ਭਲਿਓ ਪੁਰਸ਼ੋ, ਸ਼ਾਂਤੀ ਨਾਲ ਬੈਠ ਜਾਓ ਅਤੇ ਬਹਿ ਕੇ ਵਿਚਾਰ ਕਰੋ। ਸਿਆਣੇ ਸਿਆਣੇ ਅੱਗੇ ਨੇੜੇ ਹੋ ਕੇ ਬੈਠੋ ਅਤੇ ਖ਼ਿਆਲਾਂ ਦਾ ਵਟਾਂਦਰਾ ਕਰੋ, ਸਿੱਖੋ ਜਾਂ ਸਿਖਾਓ।" ਉਸ ਸਮੇਂ ਸਾਰੇ ਗੁਰੂ ਜੀ ਦੇ ਇਰਦ-ਗਿਰਦ ਬੈਠ ਗਏ। ਉਹਨਾਂ ਦਾ ਮੋਹਰੀ ਨਾਨੂ ਪੰਡਤ ਸੀ, ਜਿਸ ਨੂੰ ਆਪਣੀ ਵਿਦਵਤਾ ਦਾ ਬੜਾ ਮਾਣ ਸੀ। ਉਸ ਨੇ ਮਾਸ ਸੰਬੰਧੀ ਚਰਚਾ ਛੇੜ ਦਿੱਤੀ। ਗੁਰੂ ਜੀ ਨੇ ਨਾਨੂ ਦੇ ਪ੍ਰਸ਼ਨ ਦੇ ਉੱਤਰ ਵਿੱਚ ਸ਼ਬਦ ਉਚਾਰਨ ਕੀਤੇ ਅਤੇ ਉਹਨਾਂ ਦੀ ਵਿਆਖਿਆ ਕੀਤੀ। ਗੁਰੂ ਜੀ ਨੇ ਕਿਹਾ, "ਪੁਰਖੋ, ਮਾਸ ਬਾਰੇ ਝਗੜੇ ਫਿਜ਼ੂਲ ਹਨ। ਮਾਸ ਵਿਰੁੱਧ ਤੁਹਾਡੇ ਜੋ ਇਤਰਾਜ਼ ਹਨ, ਉਹ ਅਗਿਆਨਤਾ ਅਤੇ ਗ਼ਲਤ ਖ਼ਿਆਲਾਂ ਦੀ ਨੀਂਹ ਉੱਪਰ ਉਸਰੇ ਹੋਏ ਹਨ। ਤੁਸੀਂ ਮਾਸ, ਮਾਸ ਆਖ ਕੇ ਝਗੜਾ ਕਰਨ ਨੂੰ ਤਾਂ ਤਿਆਰ ਹੋ, ਪਰ ਤੁਹਾਨੂੰ ਇਹ ਪਤਾ ਨਹੀਂ ਕਿ ਮਾਸ ਕਿਸ ਨੂੰ ਆਖਦੇ ਹਨ, ਇਹ ਕੀ ਵਸਤੂ ਹੈ, ਇਹ ਭਾਜੀ ਸਬਜ਼ੀ ਨਾਲੋਂ ਕਿਸ ਗੱਲੋਂ ਹੋਰਵਾਂ ਹੁੰਦਾ ਹੈ ਅਤੇ ਬਦੀ ਤੇ ਪਾਪ ਕਿਸ ਗੱਲ ਵਿੱਚ ਹਨ। ਮਾਸ ਖਾਣਾ ਕੁਦਰਤ ਦੇ ਨੇਮਾਂ ਦੀ ਉਲੰਘਣਾ ਜਾਂ ਪਰਮਾਤਮਾ ਦੀ ਮਰਜ਼ੀ ਰਜ਼ਾ ਦੇ ਉਲਟ ਨਹੀਂ। ਸਿਰਜਣਹਾਰ ਨੇ ਸ੍ਰਿਸ਼ਟੀ ਦੀ ਖੇਡ ਹੀ ਐਸੀ ਰਚੀ ਹੈ ਕਿ ਇਸ ਵਿੱਚ ਜੀਵ ਜੀਵਾਂ ਦਾ ਆਹਾਰ ਹਨ। ਜੀਵ ਜੀਵਾਂ ਨੂੰ ਖਾ ਕੇ ਆਪਣਾ ਆਪ ਕਾਇਮ ਰੱਖਦੇ ਹਨ। ਮਾਸ ਲਈ ਜੀਵਾਂ ਨੂੰ ਪੁੱਟਣਾ ਤੋੜਨਾ ਵੀ ਪਾਪ ਹੈ। ਇਹਨਾਂ ਵਿੱਚ ਵੀ ਜਿੰਦ ਹੈ। ਇਹ ਵੀ ਦੁੱਖ ਸੁੱਖ, ਪੀੜ ਤੇ ਮੌਤ ਨੂੰ ਮਹਿਸੂਸ ਕਰਦੇ ਹਨ। ਅੰਨ, ਜਲ, ਸਾਗ, ਸਬਜ਼ੀ, ਦੁੱਧ, ਦਹੀਂ ਆਦਿ ਵਿੱਚ ਬੇਸ਼ੁਮਾਰ ਜੀਵ ਹੁੰਦੇ ਹਨ। ਇਹਨਾਂ ਸ਼ੈਆਂ ਪਦਾਰਥਾਂ ਨੂੰ ਖਾ ਪੀ ਕੇ ਵੀ ਅਸੀਂ ਜੀਵ ਹੱਤਿਆ ਕਰਦੇ ਹਾਂ। ਸਾਡੇ ਹਰੇਕ ਸਾਹ ਨਾਲ ਅਨੇਕ ਜੀਵ ਦੀ ਹੱਤਿਆ ਹੁੰਦੀ ਹੈ। ਇਸ ਕਰਕੇ ਭਲਿਓ ਪੁਰਖੋ, ਮਾਸ ਖਾਣ ਨੂੰ ਪਾਪ ਸਮਝਣਾ ਭਰਮ ਵਹਿਮ ਦਾ ਨਤੀਜਾ ਹੈ। ਕਰੋ ਇਸ ਭਰਮ ਦਾ ਤਿਆਗ। ਸੋਚੋ ਤੇ ਸਮਝੋ ਕਿ ਪਾਪ ਅਸਲ ਵਿੱਚ ਕੀ ਸ਼ੈਅ ਹੈ ਤੇ ਇਸ ਤੋਂ ਬਚ ਕੇ ਕਿਵੇਂ ਰਹਿਣਾ ਹੈ। ਨਾਲੇ ਇੱਕ ਹੋਰ ਗੱਲ ਲਵੋ, ਹੋਰ ਜੀਵਾਂ ਵਾਂਗ ਇਨਸਾਨ ਵੀ ਮਾਸ ਦਾ ਭਾਂਡਾ ਹੈ। ਮਾਸ ਦੇ ਅੰਦਰ ਹੀ ਇਹ ਨਿੰਮਦਾ ਹੈ ਤੇ ਮਾਸ ਵਿੱਚ ਹੀ ਜੰਮਦਾ ਹੈ। ਨੌ ਮਹੀਨੇ ਮਾਸ ਵਿੱਚ ਹੀ ਪਲਦਾ ਹੈ। ਜੰਮਣ ਮਗਰੋਂ ਵੀ ਇਨਸਾਨ ਦੁੱਧ ਦੀ ਖਾਤਰ ਮਾਸ ਚੁੰਘਦਾ ਹੈ।
ਵੱਡਾ ਹੁੰਦਾ ਹੈ, ਵਿਆਹ ਕਰਾਉਂਦਾ ਹੈ, ਤਾਂ ਵੀ ਘਰ ਮਾਸ ਦਾ ਇੱਕ ਹੋਰ ਭਾਂਡਾ ਇਸਤਰੀ ਲੈ ਆਉਂਦਾ ਹੈ। ਉਸ ਮਾਸ ਦੀ ਗੱਠ ਤੋਂ ਇਹ ਮੌਜ ਆਨੰਦ ਪ੍ਰਾਪਤ ਕਰਦਾ ਹੈ ਅਤੇ ਮਾਸ ਦੇ ਮਾਸ ਨਾਲ ਇਸ ਭੋਗ ਤੋਂ ਬੱਚੇ ਬੱਚੀਆਂ ਪੈਦਾ ਹੁੰਦੇ ਹਨ, ਉਹ ਵੀ ਮਾਸ ਦੀਆਂ ਹੀ ਪੰਡਾਂ ਹਨ। ਇਸ ਲਈ ਮਾਸ ਆਪਣੇ ਆਪ ਵਿੱਚ ਮਾੜੀ ਸ਼ੈ ਨਹੀਂ। ਜੇ ਮਾਸ ਖਾਣਾ ਪਾਪ ਹੈ ਤਾਂ ਤੁਸੀਂ ਆਪਣੇ ਰਿਸ਼ੀਆਂ ਅਵਤਾਰਾਂ ਨੂੰ ਕੀ ਸਮਝੋਗੇ, ਜੋ ਜਾਨਵਰ ਮਾਰਦੇ ਸਨ, ਖਾਂਦੇ ਸਨ, ਬਲੀਦਾਨ ਦਿੰਦੇ ਸਨ ਅਤੇ ਦੇਵਤਿਆਂ ਦੀ ਪੂਜਾ ਕਰਦੇ ਸਨ। ਫਿਰ ਭਲਾ ਤੁਹਾਨੂੰ ਇਸ ਗੱਲ ਵਿਰੁੱਧ ਕਿਵੇਂ ਇਤਰਾਜ਼ ਹੋ ਸਕਦਾ ਹੈ ਕਿ ਮੈਂ ਧਾਰਮਿਕ ਪਵਿੱਤਰਤਾ ਵਾਲੇ ਸਮੇਂ ਮਾਸ ਰਿੰਨ੍ਹਣਾ ਧਰ ਦਿੱਤਾ ਹੈ? ਤੁਹਾਡੇ ਵੇਦਾਂ ਸ਼ਾਸਤਰਾਂ ਵਿੱਚ ਮਾਸ ਵਰਤਣ ਦੀ ਮਰਿਆਦਾ ਦਾ ਕੋਈ ਥਾਈਂ ਜ਼ਿਕਰ ਹੈ ਤਾਂ ਤੇ ਮਾਸ ਉਹਨਾਂ ਵਿੱਚ ਵੀ ਵਰਜਿਆ ਨਹੀਂ। ਫਿਰ ਭਲਾ ਤੁਹਾਡੇ ਮਾਸ ਵਿਰੁੱਧ ਇਸ ਅੰਨ੍ਹੇ ਗੁੱਸੇ ਦੇ ਹੱਕ ਵਿੱਚ ਕਿਹੜੀ ਦਲੀਲ ਹੈ? ਸੱਚੀ ਗੱਲ ਤਾਂ ਇਹ ਹੈ ਕਿ ਉਂਝ ਤਾਂ ਭਾਵੇਂ ਤੁਸੀਂ ਆਪਣੇ ਆਪ ਨੂੰ ਬੜੇ ਚਾਤਰ ਤੇ ਗਿਆਨਵਾਨ ਸਮਝਦੇ ਹੋ, ਪਰ ਅਸਲ ਵਿੱਚ ਤੁਹਾਨੂੰ ਗਿਆਨ ਧਿਆਨ ਦੀ ਉੱਕੀ ਸੋਝੀ ਨਹੀਂ। ਜਿਹਾ ਕਿ ਮੈਂ ਅੱਗੇ ਕਿਹਾ ਹੈ, ਮਾਸ ਵਿਰੁੱਧ ਜੋ ਇਤਰਾਜ਼ ਤੁਹਾਨੂੰ ਹਨ, ਉਹਨਾਂ ਦੀ ਨੀਂਹ ਗਲਤ ਖਿਆਲਾਂ ਉੱਪਰ ਹੈ। ਆਓ ਇਸੇ ਗੱਲ ਨੂੰ ਇੱਕ ਹੋਰ ਦ੍ਰਿਸ਼ਟੀਕੋਣ ਤੋਂ ਵਿਚਾਰੀਏ। ਇਨਸਾਨ ਇਸ ਗੱਲ ਵਿੱਚ ਹੋਰਨਾਂ ਜੀਵਾਂ ਵਰਗਾ ਹੀ ਹੈ ਕਿ ਜਿਵੇਂ ਇਸ ਦਾ ਵੀ ਸਰੀਰ ਹੈ, ਜਿਸ ਨੂੰ ਖੁਰਾਕ ਤੇ ਆਧਾਰ ਦੀ ਲੋੜ ਹੈ, ਪਰ ਇਹ ਹੋਰਨਾਂ ਜੀਵਾਂ ਨਾਲੋਂ ਇੱਕ ਗੱਲ ਵਿੱਚ ਉੱਚਾ ਤੇ ਵੱਖਰਾ ਹੈ। ਮਨੁੱਖ ਵਿੱਚ ਬੁੱਧੀ ਹੈ, ਭਲੇ ਬੁਰੇ ਦੀ ਪਛਾਣ ਕਰਨ ਦੀ ਸ਼ਕਤੀ ਹੈ, ਜੋ ਪਸ਼ੂਆਂ ਤੇ ਨੀਵੇਂ ਜੀਵ ਜੰਤਾਂ ਵਿੱਚ ਨਹੀਂ ਹੈ। ਇਨਸਾਨ ਜੇ ਚਾਹੇ ਤਾਂ ਆਪਣੀ ਬੁੱਧੀ ਨੂੰ, ਆਪਣੇ ਮਨ ਦੀਆਂ ਸ਼ਕਤੀਆਂ ਬਿਰਤੀਆਂ ਨੂੰ ਸਵ ਜੀਵਨ ਚਾਨਣ ਤੇ ਪਰਮ ਆਨੰਦ ਦੇ ਸਮੇਂ ਕਰਤਾਰ ਵੱਲ ਲਾ ਸਕਦਾ ਹੈ। ਆਪਣੀਆਂ ਖਾਹਿਸ਼ਾਂ ਤੇ ਸੁਭਾਵਿਕ ਰੁਚੀਆਂ ਨੂੰ ਜਿੱਤ ਕੇ ਵੱਸ ਵਿੱਚ ਕਰ ਸਕਦਾ ਹੈ। ਉਹ ਅਜਿਹੇ ਗੁਣ ਗ੍ਰਹਿਣ ਕਰ ਸਕਦਾ ਹੈ, ਜਿਹੜੇ ਮਨੁੱਖ ਨੂੰ ਦੇਵਤਾ ਬਣਾ ਸਕਦੇ ਹਨ ਅਤੇ ਇਸ ਤਰ੍ਹਾਂ ਅਜਿਹਾ ਜੀਵਨ ਪ੍ਰਾਪਤ ਕਰ ਸਕਦਾ ਹੈ, ਜਿਸ ਵਿੱਚ ਉਹ ਸ਼ਕਤੀ ਤੇ ਸਦੀਵੀ ਸੁੱਖ ਤੇ ਆਨੰਦ ਦਾ ਮਾਲਕ ਬਣ ਜਾਂਦਾ ਹੈ। ਉਸ ਹਾਲਤ ਵਿੱਚ ਪੁੱਜ ਕੇ ਉਹ ਖੁਰਾਕ ਬਾਬਤ ਨਿਕੰਮੇ ਸਵਾਲ ਨਹੀਂ ਕਰਦਾ ਤੇ ਝਗੜੇ ਨਹੀਂ ਕਰਦਾ। ਉਹ ਖਾਣ ਪੀਣ ਦੀ ਖਾਤਰ ਨਹੀਂ ਜਿਉਂਦਾ, ਸਗੋਂ ਜਿਉਣ ਦੀ ਖਾਤਰ ਖਾਂਦਾ ਪੀਂਦਾ ਹੈ। ਵਾਹਿਗੁਰੂ ਦੀ ਦਿੱਤੀ ਬੁੱਧੀ ਨੂੰ ਵਰਤ ਕੇ ਉਹ ਉਹਨਾਂ ਖਾਣ ਪੀਣ, ਵਰਤਣ, ਪਹਿਨਣ ਦੀਆਂ ਚੀਜ਼ਾਂ ਤੋਂ ਦੂਰ ਰਹਿੰਦਾ ਹੈ, ਜਿਨ੍ਹਾਂ ਕਰਕੇ ਮਨ ਵਿੱਚ ਵਿਕਾਰ, ਬੁਰੇ ਖਿਆਲ ਤੇ ਭੈੜੀਆਂ ਰੁਚੀਆਂ ਪੈਦਾ ਹੋਣ ਜਾਂ ਸਰੀਰ ਵਿੱਚ ਕਿਸੇ ਪ੍ਰਕਾਰ ਦਾ ਦੁੱਖ, ਰੋਗ ਜਾਂ ਪੀੜ ਪੈਦਾ ਹੋਣ ਦੀ ਸੰਭਾਵਨਾ ਹੋਵੇ। ਉਸ ਨੂੰ ਸਭ ਜੀਵਾਂ ਵਿੱਚ, ਵਾਹਿਗੁਰੂ ਦੀ ਸਾਰੀ ਰਚਨਾ ਵਿੱਚ ਵਾਹਿਗੁਰੂ ਵਸਦਾ ਦਿਸਦਾ ਹੈ।
ਇਸ ਕਰਕੇ ਉਹ ਸਭ ਨਾਲ ਪਿਆਰ ਤੇ ਸਭ ਦੀ ਸੇਵਾ ਕਰਦਾ ਹੈ। ਇਸ ਨੂੰ ਉਹ ਸਿਰਜਣਹਾਰ ਦੀ ਸੇਵਾ ਸਮਝਦਾ ਹੈ। ਦੂਜੇ ਪਾਸੇ ਮਨੁੱਖ ਇਹ ਵੀ ਕਰ ਸਕਦਾ ਹੈ ਕਿ ਦਿਨੋਂ-ਦਿਨ ਵਧੇਰੇ ਹੀ ਵਧੇਰੇ ਪਸ਼ੂ ਬਿਰਤੀਆਂ ਅਤੇ ਪਸ਼ੂ ਖਾਹਿਸ਼ਾਂ ਦੇ ਜਾਲ ਵਿੱਚ ਫਸਦਾ ਜਾਵੇ। ਫਿਰ ਉਹ ਵਹਿਸ਼ੀ ਪਸ਼ੂ ਵਾਂਗ ਭੱਜਾ ਫਿਰਦਾ ਹੈ। ਖਾਣ-ਪੀਣ ਨੂੰ ਹੀ ਉਹ ਜੀਵਨ ਦਾ ਮੁੱਖ ਮੰਤਵ ਸਮਝਦਾ ਹੈ। ਉਹ ਖਾਣ-ਪੀਣ ਦੀ ਖਾਤਰ ਹੀ ਜਿਉਂਦਾ ਹੈ। ਉਸ ਦਾ ਮਨ ਵਿਸ਼ੇ ਭੋਗਾਂ ਮਗਰ ਭਟਕਦਾ ਫਿਰਦਾ ਹੈ। ਆਤਮਿਕ ਮੰਡਲ ਵਿੱਚ ਉਹ ਮੁਰਦੇ ਬਰਾਬਰ ਹੋ ਜਾਂਦਾ ਹੈ। ਉਸ ਦੇ ਮਨ ਵਿੱਚ ਵਿਸ਼ਿਆਂ ਦੀ ਮੈਲ ਲੱਗ ਜਾਂਦੀ ਹੈ। ਜਿਵੇਂ ਉਸ ਦਾ ਗਿਰਿਆ ਹੋਇਆ ਪਸ਼ੂ ਸੁਭਾਅ ਉਸ ਨੂੰ ਪ੍ਰੇਰਦਾ ਹੈ, ਉਹ ਹੀ ਖਾਂਦਾ ਪੀਂਦਾ ਹੈ ਤੇ ਵਿਸ਼ੇ ਭੋਗ ਕਰਨ ਦੇ ਯਤਨ ਕਰਦਾ ਹੈ। ਉਹ ਦੁਖੀ ਹੁੰਦਾ ਹੈ ਤੇ ਮਰ ਜਾਂਦਾ ਹੈ, ਪਰ ਇਨਸਾਨ ਦੀ ਤਰ੍ਹਾਂ ਨਹੀਂ, ਸਗੋਂ ਇਨਸਾਨੀ ਸੁਭਾਅ ਤੇ ਗੁਣਾਂ ਤੋਂ ਸੱਖਣੇ ਮਨੁੱਖਤਾਈ ਦੇ ਥੇਹ ਦੀ ਤਰ੍ਹਾਂ। ਕੁਝ ਆਦਮੀ ਹੋਰ ਹਨ ਜੋ ਵਾਧੂ ਝਗੜਿਆਂ, ਬਖੇੜਿਆਂ, ਚਰਚਾਵਾਦ, ਖੁਸ਼ਕ ਫੈਲਸੂਫੀਆਂ ਅਤੇ ਅੰਨ੍ਹੇ ਭਰਮਾਂ-ਵਹਿਮਾਂ ਦੀ ਖਾਤਰ ਆਪਣੇ ਦਿਮਾਗ ਨੂੰ ਤਿੱਖੇ ਕਰਦੇ ਤੇ ਮਾਂਜਦੇ ਹਨ। ਇਹ ਆਪਣੇ ਮਨ ਨੂੰ ਕਰਤਾਰ ਵੱਲ ਨਹੀਂ ਲਾਉਂਦੇ। ਇਹ ਕਦੇ ਵੀ ਅਸਲੀ ਆਤਮਿਕ ਜੀਵਨ ਦਾ ਸਵਾਦ ਨਹੀਂ ਚੱਖ ਜਾਂ ਮਾਣ ਸਕਦੇ। ਤੁਸੀਂ ਆਪਣੇ ਆਪ ਵੱਲ ਹੀ ਵੇਖੋ। ਤੁਸੀਂ ਮੰਨੀ ਬੈਠੇ ਹੋ ਕਿ ਇਸ਼ਨਾਨ ਕਰਨ ਅਤੇ ਬ੍ਰਾਹਮਣਾਂ ਨੂੰ ਦਾਨ ਦੇਣ ਨਾਲ ਇਨਸਾਨ ਆਪਣੇ ਪਾਪ ਧੋ ਸਕਦਾ ਹੈ ਅਤੇ ਨਾਲ ਹੀ ਸੂਰਜ ਦੇਵਤੇ ਨੂੰ ਮਨੌਤੀ ਰਾਖਸ਼ਾਂ ਦੇ ਪੰਜੇ ਤੋਂ ਛੁਡਾ ਸਕਦਾ ਹੈ। ਇਹ ਕਿੰਨਾ ਨਿਕੰਮਾ ਸਿਧਾਂਤ ਹੈ, ਕਿੰਨਾ ਅਹਿਮਕਾ ਵਾਲਾ ਖਿਆਲ ਹੈ। ਜਦ ਤੁਹਾਡੇ ਹਿਰਦੇ ਉਸੇ ਤਰ੍ਹਾਂ ਮਲੀਨ ਹਨ, ਸਰੀਰ ਨੂੰ ਧੋਤਿਆਂ ਤੁਹਾਡੇ ਪਾਪ ਕਿਸ ਤਰ੍ਹਾਂ ਧੋਤੇ ਜਾਣਗੇ? ਸੂਰਜ ਇੱਥੋਂ ਬਹੁਤ ਹੀ ਦੂਰ ਹੈ। ਇਸ ਧਰਤੀ ਦੇ ਲੋਕ ਬ੍ਰਾਹਮਣਾਂ ਨੂੰ ਦਾਨ ਦੇ ਕੇ ਸੂਰਜ ਦੀ ਮਦਦ ਕਿਸ ਤਰ੍ਹਾਂ ਕਰ ਸਕਦੇ ਹਨ? ਸੂਰਜ ਗ੍ਰਹਿਣ ਇੱਕ ਕੁਦਰਤੀ ਖੇਡ ਹੈ। ਧਰਤੀ ਸੂਰਜ ਤੇ ਚੰਦ ਦੇ ਖਾਸ-ਖਾਸ ਟਿਕਾਣੇ ਉੱਤੇ ਹੋਣ ਕਰਕੇ ਸੂਰਜ ਜਾਂ ਚੰਨ ਨੂੰ ਗ੍ਰਹਿਣ ਲੱਗਦਾ ਹੈ। ਬ੍ਰਾਹਮਣਾਂ ਨੇ ਇਹਨਾਂ ਕੁਦਰਤੀ ਘਟਨਾਵਾਂ ਨੂੰ ਲੋਕਾਂ ਨੂੰ ਧੋਖਾ ਦੇਣ ਤੇ ਠੱਗਣ ਦਾ ਵਸੀਲਾ ਬਣਾਇਆ ਹੋਇਆ ਹੈ। ਇਹ ਅਨੋਖਾ ਹੀ ਧਰਮ ਹੈ। ਇਹ ਅਨੋਖਾ ਹੀ ਧਰਮਾਤਮਾ ਪੁਣਾ ਹੈ। ਤੁਸੀਂ ਸ਼ੇਖੀਆਂ ਤਾਂ ਇਹ ਮਾਰਦੇ ਹੋ ਕਿ ਅਸੀਂ ਮਾਸ ਨਹੀਂ ਖਾਂਦੇ ਅਤੇ ਇਸ ਕਰਕੇ ਤੁਸੀਂ ਆਪਣੇ ਆਪ ਨੂੰ ਬੜੇ ਪੁੰਨੀ ਤੇ ਧਰਮਾਤਮਾ ਸਮਝਦੇ ਹੋ, ਪਰ ਤੁਹਾਨੂੰ ਕਦੇ ਇਹ ਖਿਆਲ ਨਹੀਂ ਆਇਆ ਕਿ ਮਨਾਂ ਨੂੰ ਉਹਨਾਂ ਬਦੀਆਂ ਤੋਂ ਸਾਫ਼ ਕੀਤਾ ਜਾਵੇ ਜਿਹੜਾ ਇਹਨਾਂ ਨੂੰ ਮਲੀਨ ਕਰ ਛੱਡਦੀਆਂ ਹਨ।
ਪਸ਼ੂਆਂ ਪੰਛੀਆਂ ਦਾ ਮਾਸ ਖਾਣਾ ਤਾਂ ਤੁਸੀਂ ਪਾਪ ਸਮਝਦੇ ਹੋ, ਪਰ ਇਨਸਾਨਾਂ ਦੇ ਲਹੂ ਚੂਸਣ ਨੂੰ, ਪਰਾਇਆ ਹੱਕ ਖੋਹ ਠੱਗ ਲੈਣ ਨੂੰ, ਵਿਭਚਾਰ ਤੇ ਹੋਰ ਗੰਦੇ ਤੇ ਕਾਲੇ ਕੰਮਾਂ ਨੂੰ ਤੁਸੀਂ ਪਾਪ ਨਹੀਂ ਸਮਝਦੇ। ਤੁਸੀਂ ਇਹ ਮੰਨਦੇ ਹੋ ਕਿ ਜਿਹੜੇ ਮਾਸ ਖਾਂਦੇ ਹਨ ਉਹ ਪਾਪੀ ਹਨ, ਪਰ ਤੁਸੀਂ ਆਪ ਉਹਨਾਂ ਹੀ ਪਾਪੀਆਂ ਪਾਸੋਂ ਦਾਨ ਪ੍ਰਾਪਤ ਕਰਦੇ ਹੋ ਅਤੇ ਕਹਿੰਦੇ ਹੋ ਕਿ ਤੁਹਾਨੂੰ ਦਾਨ ਦਿੱਤਿਆਂ ਉਹਨਾਂ ਪਾਪੀਆਂ ਦੇ ਪਾਪ ਧੁਲ ਜਾਂਦੇ ਹਨ। ਕੀ ਤੁਸੀਂ ਇਸ ਤਰ੍ਹਾਂ ਉਹਨਾਂ ਦੇ ਪਾਪਾਂ ਦੇ ਅਤੇ ਉਹਨਾਂ ਪਾਪਾਂ ਦੇ ਫਲਾਂ ਦੇ ਭਾਈਵਾਲ ਨਹੀਂ ਬਣ ਜਾਂਦੇ? ਤੁਸੀਂ ਆਪਣੇ ਆਪ ਨੂੰ ਇਹ ਧੋਖਾ ਦਿੰਦੇ ਹੋ ਕਿ ਮਾਸ ਨੂੰ ਨਾ ਖਾਣ ਕਰਕੇ ਤੁਸੀਂ ਨਰਕਾਂ ਨੂੰ ਨਹੀਂ ਜਾਓਗੇ, ਪਰ ਤੁਹਾਨੂੰ ਦਾਨ ਦੇਣ ਵਾਲੇ ਤੁਹਾਡੇ ਜਜਮਾਨ ਨਰਕਾਂ ਨੂੰ ਜਾਣਗੇ। ਕੀ ਇਹ ਮੰਤਕ ਅਨੋਖਾ ਤੇ ਹਾਸੇਯੋਗ ਨਹੀਂ? ਪੁਰਖੋ, ਇਹ ਬੇਅਰਥ ਬੇਲੋੜੇ ਝਗੜੇ ਛੱਡੋ, ਉਸ ਸਿਰਜਣਹਾਰ ਦਾਤਾਰ ਦਾ ਸਿਮਰਨ ਕਰੋ ਤੇ ਧਿਆਨ ਕਰੋ ਜੋ ਸਭ ਜੀਵਾਂ ਦੀ ਜਿੰਦ, ਸਭ ਤਾਕਤਾਂ, ਸ਼ਾਂਤੀ ਤੇ ਸੁੱਖ ਦਾ ਅਤੁੱਟ ਸੋਮਾ ਅਤੇ ਅਮੁੱਕ ਭੰਡਾਰ ਹੈ। ਉਚੇਰੀ ਬਿਰਤੀਆਂ ਅਤੇ ਸ਼ਕਤੀਆਂ ਨੂੰ ਤਕੜਿਆਂ ਕਰੋ। ਇਨਸਾਨ ਦੀ ਸੇਵਾ ਰਾਹੀਂ ਇਹਨਾਂ ਨੂੰ ਕਰਤਾਰ ਦੀ ਸੇਵਾ ਹਿੱਤ ਵਰਤੋ। ਆਪਣੇ ਖਿਆਲਾਂ ਨੂੰ ਬਦੀਆਂ ਵੱਲੋਂ ਰੋਕੋ ਅਤੇ ਉਹਨਾਂ ਨੂੰ ਸਰਬ ਗਿਆਨ ਦੇ ਸੋਮੇ ਅਕਾਲ ਪੁਰਖ ਵੱਲ ਲਾਓ। ਪਿਆਰ, ਜੀਵਨ, ਸੁੱਖ ਅਤੇ ਸਰੀਰ ਲਈ ਆਧਾਰ ਵਾਸਤੇ ਆਪਣੀਆਂ ਕੁਦਰਤੀ ਤੇ ਸੁਭਾਵਿਕ ਵਾਸ਼ਨਾਵਾਂ ਨੂੰ ਨੱਪ ਮਧੋਲ ਕੇ ਮਲੀਆਮੇਟ ਨਾ ਕਰੋ, ਸਗੋਂ ਇਹਨਾਂ ਨੂੰ ਉਚੇਰੀਆਂ ਬਣਾ ਕੇ ਇਹਨਾਂ ਨੂੰ ਸਿਰਜਣਹਾਰ ਤੇ ਇਨਸਾਨ ਦੀ ਸੇਵਾ ਦਾ ਵਸੀਲਾ ਬਣਾਓ। ਸਰੀਰ ਨੂੰ ਕਸ਼ਟ ਨਾ ਦਿਓ, ਇਹਨਾਂ ਨੂੰ ਨਿਕੰਮਿਆ ਨਾ ਕਰੋ, ਇਸ ਨੂੰ ਤਕੜਿਆਂ ਤੇ ਨਿਰੋਇਆ ਕਰੋ। ਇਸ ਨੂੰ ਧਰਮ ਦੇ ਰਾਹੇ ਵਰਤੋ। ਤੁਹਾਨੂੰ ਫਿਰ ਸੱਚੀ ਆਤਮਿਕ ਜ਼ਿੰਦਗੀ ਚਖਣ ਦਾ ਅਵਸਰ ਮਿਲੇਗਾ। ਫਿਰ ਤੁਹਾਨੂੰ ਸਭ ਥਾਈਂ ਸਿਰਜਣਹਾਰ ਵਿਆਪਿਆ ਦਿਸੇਗਾ। ਤੁਸੀਂ ਸਭ ਜਿੰਦ ਜਾਨ, ਚਾਨਣ, ਪਿਆਰ ਤੇ ਸ਼ਕਤੀ ਦੇ ਮੁੱਢ ਅਕਾਲ ਪੁਰਖ ਨਾਲ ਅਭੇਦ ਹੋ ਜਾਓਗੇ। ਫਿਰ ਤੁਸੀਂ ਵੀ ਬੇਹੱਦ ਪਿਆਰ, ਚਾਨਣ ਅਤੇ ਤਾਕਤਾਂ ਦੇ ਸੋਮੇ ਬਣ ਜਾਓਗੇ ਅਤੇ ਮਨੁੱਖ ਜਾਤੀ ਨੂੰ ਉੱਚਿਆਂ ਤੇ ਚੰਗੇਰਿਆਂ ਹੋਣ ਵਿੱਚ ਸਹਾਈ ਹੋਵੋਗੇ। ਗੁਰੂ ਜੀ ਦੇ ਸ਼ਬਦ ਅਤੇ ਕਲੇਜੇ ਅੰਦਰ ਧੱਸ ਜਾਣ ਵਾਲੇ ਤੇ ਮਨਾਂ ਦੇ ਕਪਾਟ ਖੋਲ੍ਹਣ ਵਾਲੇ ਬਚਨ ਸੁਣ ਕੇ ਪੰਡਤ ਨਾਨੂ ਤੇ ਹੋਰ ਸਾਰੇ ਗੁਰੂ ਜੀ ਦੀ ਚਰਨੀਂ ਢੱਠੇ ਅਤੇ ਸ਼ਰਧਾਲੂ ਬਣੇ। ਉਹਨਾਂ ਨੇ ਤਸਲੀਮ ਕੀਤਾ ਕਿ ਸਾਡੇ ਭਰਮ ਸਭ ਨਿਵਰਤ ਹੋ ਗਏ ਹਨ ਅਤੇ ਸਾਡੇ ਭੁਲੇਖੇ ਸਭ ਦੂਰ ਹੋ ਗਏ ਹਨ। ਫਿਰ ਉਹਨਾਂ ਦੇ ਜੀਵਨ ਮਾਰਗ ਨੂੰ ਸੁੱਖ ਤੇ ਸਫਲਤਾ ਸਹਿਤ ਪਾਰ ਕਰਨ ਲਈ ਸਿੱਖਿਆ ਹਿੱਤ ਬੇਨਤੀ ਕੀਤੀ। ਗੁਰੂ ਜੀ ਨੇ ਸਭ ਨੂੰ ਨਾਮਦਾਨ ਬਖਸ਼ਿਆ ਅਤੇ ਗੁਰਸਿੱਖੀ ਦੇ ਮੂਲ ਨੇਮ ਉਹਨਾਂ ਨੂੰ ਸਮਝਾਏ। ਤਾਲ ਦੇ ਨੇੜੇ ਜਿਸ ਥਾਂ ਗੁਰੂ ਜੀ ਨੇ ਬੈਠ ਕੇ ਇਹ ਸ਼ਬਦ ਅਤੇ ਬਚਨ ਉਚਾਰੇ ਸਨ। ਉੱਥੇ ਇੱਕ ਗੁਰਦੁਆਰਾ ਹੈ। ਇਹ ਕੁਰੂਕਸ਼ੇਤਰ ਤਾਲ ਦੇ ਪਾਸ ਹੈ। ਇਸ ਦਾ ਨਾਂ ਸਿੱਧ ਬੱਟੀ ਹੈ।